ਲੈ ਵੇਖ ਲੈ, ਝਾੜੂ ਲਾਉਣ ਲੱਗ ਗਈ ਮੌਜ ਨਾਲ। ਨੀ ਮਨਪ੍ਰੀਤ, ਆਹ ਨਵੇਂ ਲੀੜੇ ਅੰਦਰ ਖੱਲ ਚ ਦਿੱਤੇ ਪਏ, ਤੈਨੂੰ ਭੋਰਾ ਅਕਲ ਨੀ ਨਵੇਂ ਪੁਰਾਣੇ ਕੱਪੜੇ ਦੀ?
ਮੰਮੀ ਜੀ, ਮੈਨੂੰ ਪਤਾ ਨਹੀਂ ਲੱਗਿਆ, ਰੱਖੇ ਹੋਣੇ ਆ ਮੈਂ ਤਾਂ ਵੈਸੇ ਹੀ।
ਰੱਖੇ ਹੋਣਗੇ, ਤੇਰੇ ਹੀ ਸੂਟ ਆ ਇਹ, ਤੂੰ ਭੁੱਲ ਗਈ ਰੱਖ ਕੇ? ਨਿਗਾਹ ਮਾਰ ਲਈਦੀ ਹੁੰਦੀ ਆ ਵੀ ਆਹ ਘਰੇ ਪਾਉਣ ਵਾਲਾ ਕੱਪੜਾ, ਬਾਹਰ ਅੰਦਰ ਪਾਉਣ ਵਾਲਾ ਕੱਪੜਾ, ਮੈਂ ਧੋ ਸਮਾਰ ਕੇ ਰੱਖਾਂ ਇਹਨੂੰ।
ਕੋਈ ਨਹੀਂ ਮੰਮੀ, ਧੋਣ ਵਾਲੇ ਹੋਣਗੇ, ਮੈਂ ਤਾਂ ਰੱਖੇ ਹੋਣੇ ਆ।
ਲੈ ਫੜ, ਨਾਲੇ ਤਾਂ ਇਹਨਾਂ ਨੂੰ ਧੋ ਤੇ ਨਾਲੇ ਇਹ ਝਾੜੂ ਲਾਈ ਜਾਂਦੀ, ਤੈਨੂੰ ਆਏਂ ਨਹੀਂ ਪਤਾ ਵੀ ਇਹ ਧੋਤੇ ਲੀੜਿਆਂ ਤੇ ਗਰਦ ਪਈ ਜਾਂਦੀ ਆ, ਉਧਰੋਂ ਉਹ ਕਣਕੋਂ ਮੈਂ ਜਿੱਕਰ ਪਈ ਆ, ਉਹਦੇ ਰੇਤਾ ਪਾਈ ਜਾਂਦੀ ਆ ਤੂੰ।
ਮੰਮੀ, ਮੈਂ ਕਿਹੜਾ ਬਾਹਲੀ ਜ਼ੋਰ ਦੀ ਝਾੜੂ ਮਾਰਨ ਲੱਗੀ ਹੋਈ ਆ।
ਗਰਦ ਤਾਂ ਬਿੱਲਿਆ ਉੱਠਦੀ ਐ, ਪਹਿਲਾਂ ਕੱਪੜੇ ਲਾਹ ਕੇ ਅੰਦਰ ਧਰ ਕੇ ਆ ਇਹਨਾਂ ਨੂੰ ਸਾਰਿਆਂ ਨੂੰ, ਤੈਅ ਲਾ ਕੇ ਫੇਰ ਝਾੜੂ ਲਾਈਂ। ਪਹਿਲਾਂ ਤਾਂ ਬਿੱਲਿਆ ਤੂੰ 12 ਵਜੇ ਤੱਕ ਉੱਠਦੀ ਨਹੀਂ, ਜਦੋਂ ਸਾਰੇ ਕੰਮ ਨੂੰ ਦੁਪਹਿਰਾ ਆ ਜਾਂਦਾ ਫਿਰ ਅੱਡੀਆਂ ਚੱਕ ਚੱਕ ਫਾਹਾ ਲੈਨੀ ਆ ਤੂੰ।
ਮੰਮੀ, ਉੱਠਦੀ ਕਿਉਂ ਨਹੀਂ? 4 ਵਜੇ ਉੱਠ ਕੇ ਤਾਂ ਮੈਂ ਕੰਮ ਕਰਨ ਲੱਗ ਜਾਂਦੀ ਆ। ਜੇ ਸੁਬਾਹ ਦੀ ਉੱਠੀ ਆ ਤਾਂ ਹੀ ਇੰਨੀ ਤਣੀ ਭਰੀ ਆ ਕੱਪੜੇ ਧੋ ਕੇ।
ਨਾ ਝਾੜੂ ਪਹਿਲਾਂ ਲਾਉਂਦੇ ਹੁੰਦੇ ਆ ਕਿ ਪਹਿਲਾਂ ਕੱਪੜੇ ਧੋਂਦੇ ਹੁੰਦੇ ਆ? ਪਹਿਲਾਂ ਆਪਦਾ ਘਰ ਦੀ ਸਮਾਰਾ ਸਮਾਰੀ ਕਰਕੇ ਮਗਰੋਂ ਲੀੜਾ ਕੱਪੜਾ ਧੋਂਦੇ ਹੁੰਦੇ ਆ। ਤੇਰੀ ਮਾਂ ਨੇ ਕੁਛ ਸਿਖਾਇਆ ਤੈਨੂੰ ਕਿ ਨਹੀਂ ਸਿਖਾਇਆ, ਕਿ ਸਾਡੇ ਪੇਸ਼ ਪਾਤੀ ਬਸ?
ਕੋਈ ਨਹੀਂ ਮੰਮੀ ਜੀ, ਅੱਗੇ ਤੋਂ ਮੈਂ ਧਿਆਨ ਰੱਖੂੰਗੀ।
ਧਿਆਨ ਤਾਂ ਤੈਨੂੰ ਰੱਖਣਾ ਹੀ ਪਊਗਾ, ਤੇਰਾ ਹੀ ਕੰਮ ਆ ਇਹ, ਕੋਈ ਮੇਰਾ ਕੱਲੀ ਦਾ ਨਹੀਂ ਵੀ ਮੈਂ ਤੈਨੂੰ ਕਹਿ ਕਹਿ ਕੇ ਕਰਾਵਾਂ ਕੰਮ। ਸੁਣ ਗਈ ਗੱਲ?
ਹਾਂਜੀ।
ਚਲੋ ਛੱਡ ਪਰੇ, ਚਾਹ ਦੀ ਘੁੱਟ ਬਣਾ ਦੇ ਮੈਨੂੰ ਨਾਲੇ।
ਮੰਮੀ, ਬਸ ਥੋੜਾ ਜਿਹਾ ਝਾੜੂ ਰਹਿ ਗਿਆ, ਇਹ ਲਾ ਦਾਂ ਮੈਂ, ਫਿਰ ਬਣਾ ਦਿੰਨੀ ਆ।
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਂ ਚਾਹ ਪੀਣੀ ਆ, ਮੈਨੂੰ ਚਾਹ ਬਣਾ ਦੇ, ਇਹ ਤਾਂ ਤੇਰਾ ਸਾਰਾ ਦਿਨ ਦੀਆਂ ਟੱਕਰਾਂ ਨੇ, ਮਾਰੀ ਚੱਲ, ਜੋ ਟਾਈਮ ਸਿਰ ਉੱਠਣਾ ਨਹੀਂ। ਮੈਂ ਨਹੀਂ ਕਰਾਉਂਦੀ ਤੇਰੇ ਨਾਲ ਕੰਮ ਕੁੰਮ, ਨਾਲੇ ਕਿਤੇ ਤੈਨੂੰ ਝਾਕ ਹੋਊਗੀ ਵੀ ਮੰਮੀ ਲੱਗ ਜੂ ਉੱਠ ਕੇ। ਤੇ ਚਾਹ ਬਣਾ ਦੇ, ਮੇਰਾ ਸਿਰ ਬਹੁਤ ਦੁਖੀ ਜਾਂਦਾ।
ਲੈ ਮੰਮੀ, ਮੈਂ ਤੁਹਾਨੂੰ ਕਦੋਂ ਕਹਿੰਨੀ ਆ ਵੀ ਤੁਸੀਂ ਮੇਰੇ ਨਾਲ ਕੰਮ ਕਰਾਓ? ਕੰਮ ਤਾਂ ਮੈਂ ਇਕੱਲੀ ਬਥੇਰਾ ਕਰ ਲੈਨੀ ਆ। ਨਾਲੇ ਜੇ ਤੁਹਾਨੂੰ ਇੰਨਾ ਹੀ ਆ ਵੀ ਚਾਹ ਪੀਣੀ ਆ ਤਾਂ ਮੈਂ ਆਕਾਸ਼ ਵਾਸਤੇ ਚਾਹ ਬਣਾਈ ਸੀ, ਉਹ ਬਣੀ ਪਈ ਆ, ਤੁਸੀਂ ਪੀ ਲਓ।
ਅੱਛਾ, ਜਦੋਂ ਬਣਾਈ ਸੀ ਉਹ ਤਾਂ ਮੈਨੂੰ ਫੜਾਈ ਨਹੀਂ, ਹੁਣ ਆ ਕੇ ਤੁਸੀਂ ਪੀ ਲਓ। ਮੈਂ ਨਹੀਂ ਬੇਹੀ ਬੂਹੀ ਚਾਹ ਪੀਂਦੀ, ਸੱਜਰੀ ਚਾਹ ਬਣਾ ਦੇ ਚੁੱਪ ਕਰਕੇ।
ਕੋਈ ਨਹੀਂ ਮੰਮੀ, ਬਣਾ ਦਿੰਨੀ ਆ।
ਬਣਾ ਦਿੰਨੀ ਆ ਨਾਲੇ, ਨਾ ਆਖੇ ਬਿਨਾਂ ਤਾਂ ਉੱਠਦੀ ਨਹੀਂ ਕੋਈ ਗੱਲ ਇਹਨੂੰ।
ਲੇਟ ਹੋ ਗਿਆ ਯਾਰ ਅੱਜ।
ਆਕਾਸ਼।
ਹਾਂ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਕਰ, ਕੀ ਗੱਲ ਕਰਨੀ ਹੈ?
ਮੰਮੀ ਬਾਰੇ ਕਹਿਣਾ ਸੀ ਮੈਂ ਤਾਂ ਤੁਹਾਨੂੰ ਵੀ ਮੈਂ ਇਹੋ ਜਿਹਾ ਕੀ ਗਲਤ ਕੀਤਾ ਜਿਹੜਾ ਮੰਮੀ ਮੈਨੂੰ ਗੱਲ-ਗੱਲ ਤੇ ਐਵੇਂ ਬੋਲਦੇ ਆ। ਸਾਰਾ ਮੈਂ ਕੰਮ ਕਰਦੀ ਆ, ਰੋਟੀ ਦੀ ਥਾਂ ਮੰਮੀ ਨੂੰ ਟਾਈਮ ਸਿਰ ਰੋਟੀ ਦਿੰਦੀ ਆ। ਕਮੀ ਕੀ ਆ ਮੇਰੇ 'ਚ?
ਉਹ ਕਮੀ ਸਾਰੀ ਤੇਰੇ ਵਿੱਚ ਹੀ ਆ, ਤੇਰੇ ਘਰਦਿਆਂ ਦੇ ਵਿੱਚ ਆ, ਜਿਹੜਾ ਉਹਨਾਂ ਤੋਂ ਕੁਛ ਸਰਿਆ ਨਹੀਂਗਾ।
ਮਤਲਬ?
ਮਤਲਬ ਕੀ, ਤੈਨੂੰ ਪਤਾ ਨਹੀਂ, ਜੇ ਬੇਬੇ ਨੇ ਕੁਛ ਮੰਗਿਆ ਨਹੀਂ ਦਾਜ ਦਹੇਜ, ਤਾਂ ਉਹਨਾਂ ਦੀ ਕਿ ਦਿਮਾਗ ਦੇ ਵਿੱਚ ਮਿੱਟੀ ਭਰੀ ਹੋਈ ਸੀ? ਕੁਛ ਤਾਂ ਦੇ ਸਕਦੇ ਸੀ, ਤੈਨੂੰ ਕੱਲੀ ਨੂੰ ਤੋਰਤਾ ਇੱਥੇ।
ਆਕਾਸ਼, ਤੁਸੀਂ ਆਪ ਹੀ ਤਾਂ ਕਿਹਾ ਸੀ ਵੀ ਸਾਨੂੰ ਕੋਈ ਦਾਜ ਦਹੇਜ ਦੀ ਭੁੱਖ ਨਹੀਂ ਹੈਗੀ, ਸਾਨੂੰ ਸਿਰਫ ਕੁੜੀ ਸਿਆਣੀ ਤੇ ਕੰਮ ਕਰਨ ਵਾਲੀ ਚਾਹੀਦੀ ਆ।
ਓਏ ਜੇ ਅਸੀਂ ਮੂੰਹ ਹਿਲਾਤਾ ਉੱਥੇ, ਤਾਂ ਉਹਨਾਂ ਨੂੰ ਮਾੜਾ ਮੋਟਾ ਸੋਚਣਾ ਤਾਂ ਚਾਹੀਦਾ ਸੀਗਾ ਵੀ ਅਸੀਂ ਆਪਦੀ ਉੱਥੇ ਕੁੜੀ ਵਿਆਹ ਕੇ ਤੋਰਦੇ ਆਂ, ਕੁਛ ਨਾ ਕੁਛ ਉਹਨੂੰ ਦੇ ਕੇ ਤੋਰੀਏ।
ਫਿਰ ਜੇ ਤੁਹਾਨੂੰ ਇੰਨੀ ਦਾਜ ਦੀ ਭੁੱਖ ਸੀ ਤਾਂ ਤੁਸੀਂ ਉਹ ਜਿਹੇ ਘਰ ਨਾਲ ਆਪਦਾ ਰਿਸ਼ਤਾ ਜੋੜਦੇ।
ਉਹ ਸਾਨੂੰ ਕੀ ਪਤਾ ਸੀਗਾ ਵੀ ਸਾਡੇ ਕਹਿਣ ਤੇ ਹੀ ਇਹ ਪੱਕੇ ਹੋ ਜਾਣਗੇ।
ਚਲੋ ਕੋਈ ਨਹੀਂ, ਤੁਹਾਨੂੰ ਵੀ ਕਹਿਣ ਦਾ ਕੋਈ ਫਾਇਦਾ ਨਹੀਂ। ਕਮ ਸੇ ਕਮ ਚਲ ਮੈਨੂੰ ਅਸਲ ਸੱਚਾਈ ਦਾ ਤਾਂ ਪਤਾ ਲੱਗਿਆ ਵੀ ਗੱਲ ਹੈਗੀ ਕੀ ਆ।
ਓ ਯਾਰ ਤੂੰ ਨਾ ਰੋਂਦੀ ਜੀ ਨਾ ਰਿਹਾ ਕਰ ਚੰਗਾ, ਤੈਨੂੰ ਮੈਂ ਕਿੰਨੇ ਵਾਰੀ ਕਿਹਾਗਾ, ਨਾਲੇ ਤੂੰ ਮੇਰੇ ਮੱਥੇ ਨਾ ਲੱਗਿਆ ਕਰ। ਤੜਕੇ ਤੜਕੇ ਮੱਥੇ ਲੱਗ ਜਾਣੀ ਆ, ਸਾਰਾ ਦਿਨ ਖਰਾਬ ਹੋ ਜਾਂਦਾ। ਅੱਗੇ ਲੇਟ ਹੋ ਗਿਆ, ਚੱਲ ਯਾਰ।
ਆਕਾਸ਼, ਰੋਟੀ ਖਾ ਜਾਂਦੇ।
ਉਹ ਤੇਰੇ ਦਿਮਾਗ ਦੇ ਵਿੱਚ ਅਕਲ ਹੈਗੀ ਕਿ ਹੈ ਨਹੀਂ? ਪਿੱਛੋਂ ਆਵਾਜ਼ ਮਾਰੀ ਦੀ ਹੁੰਦੀ ਐ, 100 ਕੰਮ ਧੰਦੇ ਜਾਣਾ, ਤੇਰਾ ਰੋਜ਼ ਦਾ ਕੰਮ ਹੋ ਗਿਆ। ਨਾਲੇ ਮੈਂ ਤੈਨੂੰ ਕਿੰਨੇ ਵਾਰੀ ਕਿਹਾ, ਤੇਰੇ ਹੱਥ ਦੀ ਰੋਟੀ ਨਾ ਮੈਨੂੰ ਜਮਾ ਚੰਗੀ ਨਹੀਂ ਲੱਗਦੀ, ਨਾ ਪੁੱਛਿਆ ਕਰ, ਬਾਹਰੋਂ ਡੱਫ ਲੂੰਗਾ ਮੈਂ ਕੁਝ ਨਾ ਕੁਝ।
ਜੇ ਮੈਂ ਰੋਟੀ ਨਾ ਪੁੱਛੀ ਹੁੰਦੀ ਤਾਂ ਵੀ ਮੈਨੂੰ ਇਹੀ ਗੱਲ ਸੁਣਨ ਨੂੰ ਮਿਲਣੀ ਸੀ ਵੀ ਤੇਰੇ ਘਰਦਿਆਂ ਨੇ ਤੈਨੂੰ ਕੁਝ ਸਿਖਾਇਆ ਨਹੀਂ ਹੈਗਾ, ਵੀ ਬੰਦੇ ਨੂੰ ਭੁੱਖਾ ਨਹੀਂ ਤੋਰੀਦਾ ਘਰੋਂ। ਜੇ ਮੈਂ ਪੁੱਛ ਲਿਆ ਮੈਂ ਤਾਂ ਵੀ ਮਾੜੀ ਵੱਜਦੀ ਆ। ਮੈਂ ਕੀ ਕਰਾਂ?
ਕਿੰਨਾ ਟਾਈਮ ਹੋ ਗਿਆ ਯਾਰ, ਇਹ ਤਾਂ ਨਾ ਰੋਜ਼ ਦਾ ਕੰਮ ਹੋ ਗਿਆ ਆ। ਵਿਆਹ ਕਰਵਾ ਕੇ ਹੁਣ ਲੇਟ ਆਉਣ ਲੱਗ ਗਿਆ। ਕਿੰਨਾ ਟਾਈਮ ਹੋ ਗਿਆ ਬੈਠੀ ਨੂੰ ਇੱਥੇ, ਬੋਰ ਹੋ ਗਈ।
ਹਾਂਜੀ, ਕਿਵੇਂ ਹੋ?
ਪਤਾ ਨਹੀਂ ਕਿਵੇਂ ਆ।
ਓਏ ਐ ਮੂੰਹ ਕਿਉਂ ਕਰ ਲਿਆ?
ਹੋਰ ਕੀ ਯਾਰ, ਟਾਈਮ ਦੇਖ ਲੈ, ਪੂਰਾ ਘੰਟਾ ਹੋ ਗਿਆ ਮੈਨੂੰ ਬੈਠੀ ਨੂੰ, ਇੰਨਾ ਟਾਈਮ ਲੇਟ ਕਰਾਉਣ ਲੱਗ ਗਿਆ ਹੁਣ ਤੂੰ।
ਉਹ ਸਮਝਿਆ ਕਰ।
ਤੂੰ ਮੈਂ ਗੱਲ ਦੱਸਾਂ, ਵਿਆਹ ਹੈ ਗਿਆ, ਆਪਦੀ ਘਰ ਵਾਲੀ ਨੂੰ ਬਾਹਲਾ ਟਾਈਮ ਦੇਣ ਲੱਗ ਗਿਆ, ਹੁਣ ਮੈਨੂੰ ਤਾਂ ਭੁੱਲ ਗਿਆ ਤੂੰ।
ਹਾਂ ਓ ਯਾਰ ਕੀ ਭੁੱਲ ਗਿਆ? ਤੈਨੂੰ ਪਤਾ ਨਾ ਮੇਰੀ ਉਹਦੇ ਨਾਲ ਬਣਦੀ ਨੀਗੀ, ਬਸ ਇਸ ਗੱਲ ਨੂੰ ਸਮਝ ਲੈ। ਉਹ ਘਰੇ ਸਵਾਲ ਜਵਾਬ ਕਰਦੀ ਆ ਵਾਲੇ, ਤਾਂ ਕਰਕੇ ਮੈਨੂੰ ਟਾਈਮ ਲੱਗ ਜਾਂਦਾ।
ਆਹੋ ਪਤਾ ਹੀ ਹੈ ਮੈਨੂੰ, ਪੋਚੇ ਮਾਰਦਾ। ਆਹੋ ਹੁਣ ਤੈਨੂੰ ਪੁੱਛ ਕੇ ਆਉਣਾ ਪੈਂਦਾ ਤੈਨੂੰ ਸਾਰਾ ਕੁਝ।
ਉਹ ਨਹੀਂ ਯਾਰ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਤੈਨੂੰ ਪਤਾ ਨਾ ਮੈਂ ਤੈਨੂੰ ਪਿਆਰ ਕਰਦਾ, ਫਿਰ ਕਿੱਡੀ ਗੱਲ ਆ ਜੇ ਮੇਰਾ ਉਹਦੇ ਨਾਲ ਵਿਆਹ ਹੋ ਗਿਆ। ਪਰ ਕੋਈ ਨਾ, ਜਲਦੀ ਜਲਦੀ ਮੈਂ ਉਹਨੂੰ ਤਲਾਕ ਦੇ ਦੂੰਗਾ।
ਉਹ ਗੱਲਾਂ ਹੀ ਆ ਤੇਰੀਆਂ, ਕੋਈ ਤਲਾਕ ਨਹੀਂ ਦਿੰਦਾ। ਹੁਣ ਤੈਨੂੰ ਪਿਆਰੀ ਲੱਗਣ ਲੱਗ ਗਈ, ਤੂੰ ਕਿਉਂ ਤਲਾਕ ਦੇਂਗਾ ਉਹਨੂੰ?
ਓਹੋ ਯਾਰ, ਐਵੇਂ ਕਿਉਂ ਰੁੱਸੀ ਜਾਨੀ ਐ? ਐਡੀ ਕਿੱਡੀ ਗੱਲ ਹੋ ਗਈ, ਸਿਰਫ ਇੱਕ ਘੰਟਾ ਹੀ ਤਾਂ ਲੇਟ ਹੋਇਆ ਮੈਂ।
ਮੈਨੂੰ ਬੁਲਾਉਣਾ ਬਸ।
ਉਹ ਮਨਿੰਦਰ ਯਾਰ, ਤੈਨੂੰ ਪਤਾ ਨਾ ਮੇਰਾ ਤੇਰੇ ਬਿਨਾਂ ਸਰਦਾ ਨਹੀਂਗਾ, ਕਿਉਂ ਐਵੇਂ ਗੱਲਾਂ ਕਰਦੀਆਂ? ਚੱਲ ਐਂ ਦੱਸ ਕੀ ਚਾਹੀਦਾ ਤੈਨੂੰ?
ਦਵਾਏਂਗਾ?
ਹਾਂ
ਚੱਲ ਆਪਣਾ ਸ਼ਾਪਿੰਗ ਕਰਕੇ ਆਉਣੇ ਆ, ਠੀਕ ਹੈ? ਮਾਲ ਚੱਲਾਂਗੇ, ਨਾਲੇ ਫਿਲਮ ਦੇਖ ਕੇ ਆਵਾਂਗੇ, ਨਾਲੇ ਭੁੱਖ ਲੱਗੀ ਪਈ ਆ, ਕੁਝ ਖਾ ਕੇ ਆਉਣੇ ਆ।
ਬਸ ਇੰਨੀ ਕੀ ਗੱਲ ਆ, ਚੱਲ ਕੋਈ ਨਹੀਂ, ਚੱਲਦੇ ਆਂ ਫਿਰ।
ਹਾਂ ਹਾਂ,
ਕਿਹਦਾ ਫੋਨ ਆ ਗਿਆ? ਇੱਕ ਮਿੰਟ ਮਨਿੰਦਰ, ਚੱਲਦੇ ਆਂ।
ਹੁਣ ਘੰਟਾ ਲਾਏਂਗਾ ਤੂੰ।
ਹੈਲੋ, ਇੱਕ ਮਿੰਟ। ਹਾਂ ਹਾਂ।
ਆ ਗਿਆ ਹੋਊਗਾ ਘਰ ਵਾਲੇ ਦਾ ਫੋਨ, ਭੱਜ ਗਿਆ। ਕਾਹਦੀ ਗੱਲ ਆ ਯਾਰ।
ਮਨਿੰਦਰ ਤੂੰ ਇੱਥੇ?
ਹੋਰ ਰਾਜਪਾਲ ਕਿਵੇਂ ਆ? ਤੂੰ ਇੱਥੇ ਕੀ ਕਰਦਾ?
ਉਹ ਮੈਂ ਤਾਂ ਉਦਾਂ ਆ ਗਿਆ ਐਨਵਾਇਰਮੈਂਟ ਚੈੱਕ ਕਰਨ। ਨਾਲੇ ਆਹ ਕੌਣ ਸੀਗਾ? ਬੁਆਏਫ੍ਰੈਂਡ ਆ ਤੇਰਾ ਫਿਰ ਤਾਂ ਜੇ ਵਿਆਹ ਵਾ ਹੈਗਾ ਤਾਂ ਵਧੀਆ ਕੜਾ ਲੋਟ ਆਇਆ ਵਾ ਤੇਰੇ, ਲਾਈ ਚੱਲ ਪਰੇ ਜਿੰਨਾ ਟਾਈਮ ਲੈਂਦੇ ਆ।
ਤੇ ਹੋਰ ਯਾਰ, ਉਹ ਬਸ ਟਾਈਮ ਪਾਸ ਹੀ ਕਰੀ ਜਾਂਦੀ ਆ। ਹੋਰ ਦੱਸ ਹੁਣ ਇਹਦੇ ਨਾਲ ਮੈਂ ਦੱਸ ਵੀ ਗਾਂਹ ਵਿਆਹ ਕਰਾਉਣਾ ਹੈਗਾ? ਇਹ ਤਾਂ ਵਿਆਹ ਕਰਾ ਲਿਆ।
ਇਹੋ ਜਿਹਾ ਸ਼ਿਕਾਰ ਵੀ ਕਰਮਾ ਨਹੀਂ ਸੀ ਹੁੰਦਾ।
ਓਏ ਤਾਂ ਹੀ ਤਾਂ ਮੈਂ ਤਾਂ ਪੈਸੇ ਖਾਈ ਜਾਂਦੀ ਆ।
ਉਹ ਵਧੀਆ, ਮੈਂ ਤੈਨੂੰ ਆਪ ਕਹੀ ਜਾਣਾ ਵੀ ਕੁਝ ਨਹੀਂ ਹੁੰਦਾ, ਵੱਡੀ ਤੁਰੀ ਚੱਲ ਜਿੰਨਾ ਟਾਈਮ ਆਈ ਜਾਂਦਾ ਹਿਸਾਬ ਚ।
ਤੇ ਹੋਰ।
ਹੈਲੋ, ਹਾਂ ਮੰਮੀ ਕਿਵੇਂ ਹੋ? ਡੈਡੀ ਕਿਵੇਂ ਆ? ਮੈਂ ਵਧੀਆ ਮੰਮੀ। ਨਾ ਨਾ ਮੰਮੀ, ਸਾਰਾ ਪਰਿਵਾਰ ਬਾਲਾ ਵਧੀਆ, ਮੈਨੂੰ ਤਾਂ ਕੋਈ ਵੀ ਕੁਛ ਨਹੀਂ ਬੋਲਦਾ। ਆਪਦੀ ਮਰਜ਼ੀ ਨਾਲ ਉੱਠਦੀ ਹਾਂ, ਆਪਦੀ ਮਰਜ਼ੀ ਨਾਲ ਸੌਂਦੀ ਹਾਂ। ਹਾਂਜੀ, ਵੀਰਾ ਕਿਵੇਂ ਆ? ਅੱਛਾ ਠੀਕ ਆ। ਮਿਲ ਜਿਓ ਮੰਮੀ ਤੁਸੀਂ ਮੈਨੂੰ ਆ ਕੇ, ਕਿੰਨਾ ਟਾਈਮ ਹੋ ਗਿਆ ਤੁਸੀਂ ਆਏ ਨਹੀਂ ਹੈਗੇ। ਚੰਗਾ ਮੰਮੀ। ਹਾਂ ਕੋਈ ਨਹੀਂ, ਜ਼ਰੂਰ। ਚਲ ਠੀਕ ਆ ਮੰਮੀ, ਮੈਂ ਬਾਅਦ ਚ ਲਾਉਂਗੀ।
ਨਾ ਹੋਰ ਕਰ ਲੈ ਮਾਂ ਨਾਲ ਗੱਲਾਂ, ਬਾਅਦ ਚ ਕਾਹਨੂੰ ਲਾਉਣੀਆਂ? ਆ ਕੰਮ ਦਾ ਕੀ ਹੈ, ਕੰਮ ਤਾਂ ਲੌਂਕੀ ਜਾਣ ਦੇ ਵਿੱਚ ਹੀ।
ਮੰਮੀ ਜੀ, ਮੈਂ ਸਾਰੇ ਕੰਮ ਕਰਕੇ ਨਾ ਹੁਣ ਹੀ ਬੈਠੀ ਸੀ, ਉਧਰੋਂ ਮੰਮੀ ਦਾ ਫੋਨ ਆ ਗਿਆ ਤਾਂ ਕਰਕੇ ਮੈਂ ਗੱਲ ਕਰਨ ਲੱਗ ਗਈ।
ਨਾ ਤੇਰੀ ਮਾਂ ਦਿਨ ਵਿੱਚ ਤਿੰਨ ਚਾਰ ਵਾਰੀ ਫੋਨ ਕਰਦੀ ਆ, ਕੋਈ ਹਫ਼ਤੇ ਤੋਂ ਕੋਈ 10 ਦਿਨਾਂ ਤੋਂ ਬੰਦਾ ਫੋਨ ਲਾਵੇ ਫੇਰ ਖੈਰ ਸੁੱਖ ਹੁੰਦੀ ਆ। ਆ ਤੜਕੇ ਹੱਥ ਨੇ ਕੀ ਖੈਰ ਸੁੱਖ ਪੁੱਛਦੀ ਆ ਉਹ ਤੇਥੋਂ?
ਮੰਮੀ, ਉਹਨਾਂ ਕੋਲੇ ਸਿਰਫ ਮੈਂ ਹੀ ਤਾਂ ਹੈਗੀ ਆ ਖੈਰ ਸੁੱਖ ਪੁੱਛਣ ਨੂੰ। ਜੇ ਉਹ ਮੈਨੂੰ ਨਾ ਫੋਨ ਲਾਉਣਗੇ ਤਾਂ ਹੋਰ ਕਿਹਨੂੰ ਲਾਉਣਗੇ?
ਇੰਨਾ ਵੀ ਨਹੀਂ ਕਰੀਦਾ ਹੁੰਦਾ ਫੋਨ, ਸਮਝਾ ਦੀ ਆਪਦੀ ਮਾਂ ਨੂੰ ਵੀ ਕਦੇ ਕਤਾਈ ਫੋਨ ਲਾਇਆ ਕਰ, ਬੁਰਾ ਲੱਗਦਾ। ਸਾਡੇ ਘਰ ਦੇ 100 ਕੰਮ ਨੇ, ਆ ਸਾਰਾ ਦਿਨ ਫੋਨ ਲੈ ਕੇ ਬੈਠੀ ਰਹਿੰਦੀ ਆ, ਸਾਰੇ ਕੰਮ ਨੂੰ ਕਵੇਲਾ ਹੋ ਜਾਂਦਾ। ਨਾ ਲਾਡੀ ਕਿੱਥੇ ਹੈਗਾ?
ਮੰਮੀ ਪਤਾ ਨਹੀਂ ਉਹ ਤਾਂ ਕਿੱਧਰ ਨੂੰ ਗਏ ਆ।
ਪਤਾ ਨਹੀਂ?
ਹਾਂਜੀ।
ਰੋਟੀ ਖਾ ਗਿਆ?
ਨਹੀਂ ਮੰਮੀ, ਮੈਂ ਪੁੱਛਿਆ ਸੀ, ਮੈਂ ਬਣਾਈ ਜਾਂਦੀ ਸੀ ਰੋਟੀ, ਕਹਿੰਦੇ ਨਹੀਂ ਖਾਣੀ।
ਪੁੱਛਿਆ ਹੀ ਸੀ, ਫੜਾਈ ਤਾਂ ਨਹੀਂ ਨਾ? ਮੈਨੂੰ ਤੇਰਾ ਸਾਰਾ ਪਤਾ ਹੀ ਹੈ। ਮੈਂ ਉਧਰ ਬਾੜੇ 'ਚ ਬਾਗੀ ਪਸ਼ੂ ਸਾਂਭਣ, ਮੈਨੂੰ ਪਤਾ ਸੀ ਵੀ ਮੁੰਡਾ ਭੁੱਖਾ ਜਾਊਗਾ ਰੋਟੀ ਕੰਨੋਂ। ਤੂੰ ਟਾਈਮ ਸਿਰ ਪਕਾ ਲਿਆ ਕਰ ਬਿੱਲਿਆ ਰੋਟੀ ਉਹਦੇ ਜਾਣ ਤੋਂ ਪਹਿਲਾਂ, ਉਹ ਰੋਜ਼ ਜਵਾਕ ਭੁੱਖਾ ਨਿਕਲ ਜਾਂਦਾ ਘਰੋਂ।
ਮੰਮੀ ਫਿਰ ਮੈਂ ਤਾਂ ਨਹੀਂ ਉਹਨਾਂ ਨੂੰ ਭੁੱਖਾ ਤੋਰਨ ਦਿੰਦੀ ਨਾ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਰੋਟੀ ਖਾ ਕੇ ਜਾਇਓ, ਅੱਗੋਂ ਉਹ ਮੈਨੂੰ ਇੰਨਾ ਕੁਝ ਬੋਲੇ।
ਕੀ ਬੋਲੇ? ਬੋਲਣਾ ਹੀ ਹੈ। ਜੇ ਤੂੰ ਉਹਨੂੰ ਤਿਆਰ ਬਿਆਰ ਹੁੰਦੇ ਨੂੰ ਰੋਟੀ ਪਾ ਕੇ ਲਿਜਾਵੇਂ ਤਾਂ ਉਹ ਖਾਵੇ, ਉਹ ਚੁੱਪ ਕਰਕੇ ਰਿਸਕ ਜਾਂਦਾ, ਤੂੰ ਮਗਰੋਂ ਚੱਲ ਤੈਨੂੰ ਦੋ ਰੋਟੀਆਂ ਘੱਟ ਪਕਾਉਣੀਆਂ ਪੈਂਦੀਆਂ। ਪਤਾ ਹੀ ਹੈ, ਮੈਂ ਜਾਣਦੀ ਆ ਤੈਨੂੰ, ਕੰਮ ਚੋਰਨੀ ਤਾਂ ਹੈਗੀ ਐ ਤੂੰ। ਆ ਦੋ ਲੀੜੇ ਧੋ ਲੈ, ਪਹਿਲਾਂ ਧੋ ਲੈ, ਫਿਰ ਗਰਦ ਪਾ ਲਈ ਇਹਨਾਂ ਦੇ ਉੱਤੇ, ਹੁਣ ਚੱਕ ਕੇ ਤੈਂ ਹਾਲਾਤ ਕੰਮ ਜ਼ਿਕਰ।
ਮੰਮੀ ਤੁਸੀਂ ਐਂ ਕਿਉਂ ਕਰਦੇ ਰਹਿੰਦੇ ਹੋ? ਇਹੋ ਜਿਹਾ ਮੇਰੇ ਤੋਂ ਕੀ ਮਾੜਾ ਹੋ ਗਿਆ ਜਿਹੜਾ ਤੁਸੀਂ ਮੈਨੂੰ ਸਾਰਾ ਦਿਨ ਆਹੀ ਤਾਨੇ ਕਸੀ ਜਾਂਦੇ ਰਹਿੰਦੇ ਹੋ?
ਤੂੰ ਨਾ ਬਾਹਲਾ ਨਾ ਬੋਲਿਆ ਕਰ, ਬਾਹਲੀ ਜ਼ਬਾਨ ਜੀ ਨਾ ਚਲਾ। ਜੇ ਤੇਰੇ 'ਚ ਗਲਤੀ ਹੈ ਫੇਰ ਹੀ ਕਹਿੰਦੇ ਆਂਗੇ। ਤੂੰ ਕਿਉਂ ਕਹਾਉਣੀ ਆ ਵਾਰੀ ਵਾਰੀ ਸਾਥੋਂ?
ਤੋਰਤੀ ਮਾਂ ਪਿਓ ਨੇ ਆ ਸਾਡੇ ਮੱਥੇ ਮੜਤੀ।
ਉਹ ਕੀ ਹੋ ਗਿਆ, ਕਿਉਂ ਰੌਲਾ ਪਾਇਆ?
ਵੇ ਕੁਛ ਨਹੀਂ ਹੋਇਆ ਭਾਈ।
ਉਹ ਚੱਲ ਕੋਈ ਨਹੀਂ ਭਾਬੀ, ਜਾ ਅੰਦਰ ਜਾ ਵੜਾ ਤੂੰ। ਇਹ ਬੇਬੇ ਦਾ ਸੁਭਾਅ ਹੀ ਐਵੇਂ ਬੋਲੀ ਜਾਂਦੀ ਰਹਿੰਦੀ ਆ।
ਮਾੜਾ ਜਿਹਾ ਨਹੀਂ ਕੁਛ ਕਹਿਣ ਦਿੰਦੀ, ਬੁੱਲ ਸੱਟ ਕੇ ਬਹਿ ਜਾਂਦੀ ਐ। ਜਾ ਵੜਾ ਅੰਦਰ ਪੈ ਜਾ, ਜਿਆਦੇ ਥੱਕ ਗਈ।
ਨਾ ਮੇਰੀ ਗੱਲ ਸੁਣ ਮਾਂ, ਤੂੰ ਸਾਰਾ ਦਿਨ ਇਹਨੂੰ ਲੱਗੀ ਰਹਿੰਦੀ ਆ, ਹੈ ਦੇਣਾ ਇਹਨੇ ਕੁਛ ਤੁਹਾਡਾ?
ਨਾ ਲੱਗੀ ਕੀ ਰਹਿੰਦੀ ਆ ਮੈਂ ਭਾਈ, ਉਹ ਜਵਾਕ ਭੁੱਖਾ ਜਾ ਵੜਿਆ ਰੋਟੀ ਟੁੱਕ ਕਰਨ ਨੂੰ, ਇਹਦਾ ਫਰਜ਼ ਨਹੀਂ ਬਣਦਾ ਵੀ ਰੋਟੀ ਖਵਾ ਕੇ ਤੋਰਾਂ ਉਹਨੂੰ ਬਾਹਰ ਨੂੰ?
ਉਹ ਚੱਲ ਕੋਈ ਨਹੀਂ, ਫਿਰ ਉਹ ਕਿਹੜਾ ਲਿੱਸਾ ਹੋ ਜਾਊਗਾ ਜੇ ਇੱਕ ਦਿਨ ਜਾ ਵੜਿਆ, ਐਂ ਥੋੜਾ ਹੀ ਆ। ਤੁਸੀਂ ਤਾਂ ਇਹਨੂੰ ਰੋਜ਼ ਲੱਗੇ ਰਹਿੰਦੇ ਹੋ ਗਾਲਾਂ ਦੇਣ, ਹੈ ਉਹ ਆ ਤਾਂ ਉਹ ਨਹੀਂ ਮੂੰਹ ਬੋਲਦਾ।
ਤੂੰ ਤਾਂ ਕਹਿਣਾ ਲੱਗੇ ਰਹਿੰਦੇ ਆ, ਮੈਂ ਕੋਈ ਮਾੜੀ ਮੱਤ ਨਹੀਂ ਦਿੰਦੀ ਇਹਨੂੰ। ਮੈਂ ਇਹੀ ਕਹਿਣੀ ਆ ਭਾਈ, ਕੰਮ ਧੰਦਾ ਆਪਦਾ ਟਾਈਮ ਨਾਲ ਨਿਬੇੜ ਕੇ ਟਾਈਮ ਨਾਲ ਰੋਟੀ ਟੁੱਕ ਬਣਾ ਲਿਆ ਕਰ। ਜਿਹੜੇ ਬੰਦੇ ਨੇ ਬਾਹਰ ਅੰਦਰ ਜਾਣਾ ਉਹਦਾ ਟਾਈਮ ਸਿਰ ਖਾ ਕੇ ਘਰੋਂ ਵਗ ਜੇ।
ਉਹ ਇਹ ਸਾਰੀਆਂ ਗੱਲਾਂ ਪਿਆਰ ਨਾਲ ਵੀ ਕਹੀ ਜਾਂਦੀਆਂ ਹੁੰਦੀਆਂ, ਐਂ ਤਾਂ ਨੀ ਵੀ ਝੱਜੂ ਪਾ ਕੇ ਬਾਹਲਾ ਕੁਛ ਹੋ ਜਾਂਦਾ ਹੁੰਦਾ। ਤੁਸੀਂ ਤਾਂ ਗਾਲਾਂ ਤੋਂ ਬਿਨਾਂ ਹੋਰ ਗੱਲ ਹੀ ਨਹੀਂ ਤੁਹਾਡੇ ਕੋਲੇ ਕੋਈ, ਮੈਂ ਦੇਂਦਾ ਹੀ ਰਹਿਣਾ ਇੱਥੇ ਸਾਰਾ ਦਿਨ।
ਜੇ ਪਿਆਰ ਨਾਲ ਕਹਾਉਣ ਵਾਲੀ ਹੋਵੇ ਨਾ ਤਾਂ ਹੀ ਮੈਂ ਕਵਾਂ, ਇਹ ਹੈ ਨਹੀਂ ਇਸ ਲਾਇਕ ਦੀ।
ਉਹ ਮੈਨੂੰ ਤਾਂ ਕੋਈ ਦੀਂਦੀ ਨਹੀਂ ਗਲਤੀ ਇਹਦੀ, ਮੈਨੂੰ ਐਂ ਤਾਂ ਪਤਾ ਨਹੀਂ ਲੱਗਦਾ ਵੀ ਇਹਦਾ ਕਸੂਰ ਕੀ ਆ ਵਿਚਾਰੀ ਦਾ, ਕੀ ਗਲਤ ਕਰਤਾ ਇਹਨੇ।
ਕਸੂਰ ਇਹਦਾ ਸਾਰਾ ਹੀ ਹੈ ਤੇ ਸਾਰਾ ਹੀ ਇਹਦੇ ਮਾਂ ਪਿਓ ਦਾ ਹੈ। ਨਾ ਕੋਈ ਝੁੱਗੀ ਚੁੰਨਾ ਕੁਛ ਤਾਂ ਦੇ ਕੇ ਤੋਰ ਦੇ, ਲਾਤੀ ਤਿੰਨੇ ਲੀੜਿਆਂ ਚ ਮੂਹਰੇ ਤੇ ਮੁੜ ਕੇ ਕਿਸੇ ਨੇ ਬੱਤੀ ਨਹੀਂ ਬਾਹੀ ਆ ਕੇ। ਨਾ ਆਂਢ ਗੁਆਂਢ ਕੀ ਕਹਿੰਦਾ, ਅਗਲਾ ਕਹਿੰਦਾ ਕਿੱਥੋਂ ਲਿਆਂਦੀ ਐ, ਜਿਹੜਾ ਇਹਦਾ ਕੋਈ ਮਗਰ ਹੀ ਨਹੀਂ ਆਇਆ।
ਉਹ ਮੇਰੀ ਗੱਲ ਸੁਣ ਮਾਂ, ਉਦੋਂ ਤਾਂ ਤੁਸੀਂ ਵੀ ਚੌੜੇ ਹੋ ਕੇ ਕਹਿਤਾ ਸੀ ਵੀ ਅਸੀਂ ਕੁਛ ਲੈਣਾ ਨਹੀਂ ਹੈ, ਆ ਤੁਹਾਡੀ ਜੀਭ ਨੇ ਹੀ ਕਰਿਆ ਇਹ ਸਾਰਾ ਕੁਛ। ਬਾਕੀ ਜਦੋਂ ਆਪਦੇ ਘਰੇ ਸਾਰਾ ਕੁਛ ਹੈਗਾ, ਉਹਨਾਂ ਦੇ ਦਿੱਤੇ ਨਾਲ ਕੀ ਬਾਹਲਾ ਘਰ ਭਰ ਜਾਂਦਾ। ਇਹ ਤਾਂ ਤੁਸੀਂ ਐਂ ਸ਼ੁਕਰ ਮੰਨ ਲਓ ਵੀ ਇਹ ਤੁਹਾਡੀਆਂ ਸੁਣੀ ਜਾਂਦੀ ਆ, ਕਿਸੇ ਨੇ ਲਾਤੀਆਂ ਨਾ ਉਂਗਲਾਂ, ਦਾਜ ਦਾ ਪਰਚਾ ਕਰਾ ਕੇ ਅੰਦਰ ਕਰਾ ਦੂ ਸਾਰਿਆਂ ਨੂੰ।
ਬੇ ਤੂੰ ਰਹਿਣ ਦੇ, ਉਦੋਂ ਤੂੰ ਹੀ ਕਿਹਾ ਸੀ ਅਸੀਂ ਨਹੀਂ ਲੈਂਦੇ ਦਾਜ। ਮੈਂ ਤੈਨੂੰ ਵੱਡਾ ਕਰਕੇ ਮੂਹਰੇ ਲਾਇਆ ਸੀ ਵੀ ਤੂੰ ਸਿਆਣਾ ਗਾ। ਨਾ ਤੈਨੂੰ ਉੱਥੇ ਜੀਭ ਹਿਲਾਉਣ ਦੀ ਕੀ ਲੋੜ ਸੀ ਵੀ ਸਾਨੂੰ ਨਹੀਂ ਲੋੜ ਦਾਜ ਦੀ, ਜਿਹੜਾ ਦਿੰਦੇ ਸੀ ਬਸ ਠੀਕ ਸੀ। ਤੂੰ ਹੀ ਕਰਿਆ ਜਿਹੜਾ ਕੰਮ ਕਰਿਆਗਾ।
ਨਾ ਜਿਹਨੇ ਧੀ ਦੇਤੀ ਕੋਈ ਮਗਰ ਰਹਿ ਗਿਆ, ਅਗੇ ਦਾਜ ਨਹੀਂ ਦਿੱਤਾ, ਦਾਜ ਨਹੀਂ ਦਿੱਤਾ।
ਨਾ ਉਹਨਾਂ ਨੇ ਕਿਹੜਾ ਧੀ ਲਈ ਦੀ ਦੇਤੀ, ਮਾੜੇ ਤੋਂ ਮਾੜਾ ਵੀ ਨੱਕ ਬੁੱਲ ਲਾ ਕੇ ਤੋਰਦਾ ਅਗਲਾ, ਲੀੜਾ ਕੱਪੜਾ ਪੇਟੀਆਂ ਥੱਲੇ ਸਭ ਦੇ ਕੇ ਤੋਰਦਾ। ਇਹਨਾਂ ਨੇ ਤਾਂ ਗਲੋਂ ਗਲਾਮਾ ਲਾਤਾ, ਜਮਾ ਸ਼ਰਮ ਲਏਗੀ ਇਹਨਾਂ ਦੀ।
ਉਹ ਸੋਨੂੰ ਲੱਗਦਾ ਜੇ ਆਪਦੇ ਧੀ ਹੁੰਦੀ ਅਗਲਾ ਠਿੱਠ ਕਰਦਾ ਫੇਰ ਪਤਾ ਲੱਗਦਾ।
ਨਾ ਆਪਦੇ ਧੀ ਹੁੰਦੀ ਮਾੜਾ ਮੋਟਾ ਤਾਂ ਕਰਦਾ ਹੀ ਜਾਗਰ ਵੀਰਾ, ਆਏ ਨਹੀਂ ਸੀ ਵੀ ਅਸੀਂ ਰੱਸਾ ਫੜਾਉਂਦੇ ਅਗਲੇ ਨੂੰ।
ਉਹ ਉਹਨਾਂ ਨੇ ਵੀ ਜਿੰਨਾ ਸਰਿਆ ਕਰਿਆ ਹੀ ਆ, ਤੁਸੀਂ ਐਵੇਂ ਨਾ ਠਿੱਠ ਕਰੀ ਜਾਇਆ ਕਰੋ। ਉਹ ਵਿਚਾਰੀ ਸਾਰਾ ਦਿਨ ਰੋਂਦੀ ਰਹਿੰਦੀ ਆ, ਮੈਨੂੰ ਤਾਂ ਪਤਾ ਨਹੀਂ ਉਹ ਤੇ ਐਂ ਤਰਸ ਆਉਂਦਾ ਰਹਿੰਦਾ ਸੀ ਕਿ ਗਾਂ ਮਰੀ ਆ ਉਹ ਤੋਂ, ਜਿਹੜਾ ਇੰਨਾ ਦੁੱਖ ਆ ਉਹਦੇ ਕਰਮਾਂ 'ਚ।
ਤੂੰ ਨਾ ਜ਼ਿਆਦਾ ਸਿਆਣਾ ਨਾ ਬਣਿਆ ਕਰ, ਮੈਂ ਮਾਂ ਗੀ ਤੇਰੀ, ਤੂੰ ਆਪਦੀ ਲੰਬਰਦਾਰੀ ਕੋਲੇ ਰੱਖਿਆ ਕਰ। ਆ ਤੇਰੇ ਹੀ ਪਿੱਟਣੇ ਪਾਏ ਵੇ ਆ ਕਹਿ ਕੇ ਅਸੀਂ ਨਹੀਂ ਲੈਂਦੇ ਦਾਜ, ਸਾਨੂੰ ਤਾਂ ਕੱਲੀ ਕੁੜੀ ਚਾਹੀਦੀ ਆ। ਜਾਂ ਕਰ ਲੈ ਆਪਦਾ ਕੰਮ, ਪੇਸ਼ ਪਾਤੀ ਸਾਡੇ।
ਆਹੋ, ਮੈਂ ਤਾਂ ਆਪੇ ਹੀ ਭੈੜਾ ਲੱਗਦਾ, ਮੈਂ ਸੱਚੀ ਗੱਲ ਕਹੇ ਤੀ ਨਾ।
ਹਾਂ ਸੱਚੀ ਗੱਲ ਕਹੀ ਤੀ ਤੂੰ।
ਹਾਂ, ਜਦੋਂ ਅਗਲੇ ਦੇ ਜਾ ਕੇ 100 200 ਬੰਦਾ ਰਜਾਤਾ ਉਹਨਾਂ ਨੇ, ਉਹ ਗਰੀਬ ਆ ਹੈ।
ਹਾਂ ਚੱਲ ਕੋਈ ਨਹੀਂ, ਉਹ ਤਾਂ ਰਜਾਉਣਾ ਹੀ ਸੀ ਉਹਨਾਂ ਨੇ, ਫਰਜ਼ ਨਹੀਂ ਸੀ ਉਹਨਾਂ ਦਾ, ਨਾ ਵਿਆਹੁੰਦੇ ਫਿਰ ਘਰੇ ਰੱਖ ਲੈਂਦੇ।
ਆ ਜਾ ਮੇਰਿਆ ਸਾਲੜਾ ਮੇਰਿਆ। ਉਹ ਮੈਂ ਬਥੇਰਾ ਕਹਿੰਦਾ ਹੁੰਦਾ ਸੀ ਵੀ ਹਟ ਜਾ, ਟਿਕ ਜਾ, ਘਰੇ ਟਿਕ ਜਾ। ਜੋ ਸਾਰਾ ਦਿਨ ਕਲੇਸ਼ ਪਾਈ ਰੱਖਦੇ ਹੋ।
ਵੇ ਕੀ ਹੋ ਗਿਆ? ਵੇ ਕਿੱਥੋਂ ਸੱਟਾਂ ਖਾ ਲਈਆਂ ਤੂੰ?
ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ।
ਵੇ ਮੁੰਡਿਆ, ਕੀ ਵੱਜਿਆ ਇਹਦੇ? ਕੀ ਹੋ ਗਿਆ?
ਗੋਲਾ ਵੱਜਿਆ ਇਹਦੇ, ਵੱਜਿਆ ਉੱਥੇ ਡਿੱਗਿਆ ਪਿਆ ਸੀ, ਡੱਕਿਆ ਦਾਰੂ ਦਾ ਮਾਰਿਆ ਹੂ ਕਾਸੇ 'ਚ ਕੁਛ।
ਲੈ ਵੇਖ ਲਾ, ਘਰੋਂ ਕਲੇਸ਼ ਕਰਕੇ ਨਿਕਲਦਾ ਕਲੈਣੀ ਪਈ ਆ ਮਗਰ ਜਿਹੜੀ। ਖੁਸ਼ ਆ ਹੁਣ?
ਆਹ ਕੀ ਹੋਇਆ?
ਹੋ ਗਿਆ। ਚੱਲ ਪਾਣੀ ਦੀ ਘੁੱਟ ਲਿਆ।
ਉਹ ਚੱਲ ਉਹਨੂੰ ਗੱਲ ਲੱਗ ਗਈ ਬੋਲਣਾ, ਹੁਣ ਉਹਨੇ ਤਾਂ ਨਹੀਂ ਮਾਰੀਆਂ ਸੱਟਾਂ ਇਹਦੇ, ਮੂੰਹ ਤਾਂ ਇਹਦਾ ਆਪਦਾ ਇਹ ਜਾ।
ਜਦੋਂ ਸਾਰਾ ਦਿਨ ਕਲੇਸ਼ ਕਰਦੀ ਆ ਘਰੇ, ਸੱਟਾਂ ਤਾਂ ਵੱਜਣੀਆਂ ਹੀ ਸੀ। ਲਾਡੀ, ਤੈਨੂੰ ਕਿੰਨੇ ਵਾਰੀ ਕਿਹਾ ਭਾਈ ਵੀ ਦਿਨੇ ਸ਼ਰਾਬ ਨਾ ਪੀਆ ਕਰ, ਤੂੰ ਕਿਹੜਾ ਮੰਨਦਾ ਕਿਸੇ ਕੰਜਰ ਦੀ ਗੱਲ।
ਬੇਬੇ ਮੈਨੂੰ ਕਿਹੜਾ ਪਤਾ ਸੀ ਹੁਣ, ਮੈਂ ਤਾਂ ਤੁਰਿਆ ਆਉਂਦਾ ਸੀ ਆਰਾਮ ਨਾਲ, ਉਹ ਕੋਈ ਫੇਟ ਮਾਰ ਗਿਆ, ਪਤਾ ਨਹੀਂ ਕੌਣ ਸੀ ਕੌਣ ਨਹੀਂ।
ਹਾਂ, ਤੇ ਜੇ ਕੋਈ ਉੱਥੇ ਜ਼ਿਆਦਾ ਨੁਕਸਾਨ ਹੋ ਜਾਂਦਾ, ਕੌਣ ਚੱਕਦਾ ਤੈਨੂੰ?
ਹੁੰਦਾ ਤਾਂ ਹੋ ਜਾਂਦਾ, ਮਾਰੀ ਜਾਂਦਾ ਉਦੋਂ ਤਾਂ।
ਲੈ ਪਾਣੀ ਦੀ ਘੁੱਟ ਪੀ ਲਾ।
ਮੈਂ ਨਹੀਂ ਪੀਣਾ ਬੇਬੇ।
ਤੂੰ ਫੜ ਪਾਣੀ ਪੀ।
ਉਹ ਪੀ ਲਾ, ਉਹ ਲੈ ਕੇ ਆਈ ਆ ਮਾਂ ਨਾਲ ਜ਼ਹਿਰ ਪਾਇਆ ਇਹਦੇ 'ਚ। ਸਾਰਾ ਦਿਨ ਇੱਕ ਲੱਤ ਤੇ ਜਾਂਦੇ ਹੁੰਦੇ ਹੋ ਮਾਂ ਪੁੱਤ।
ਵੇ ਤੂੰ ਕਿਸੇ ਵੇਲੇ ਟਿਕ ਜਾ ਕਰ, ਕੋਈ ਦੁੱਖ ਦਾ ਸੁੱਖ ਦਾ ਵੀ ਦੇਖ ਲਿਆ ਕਰ, ਤੂੰ ਸਾਡੇ ਮਗਰ ਹੀ ਪਿਆ ਰਹਿਣਾਗਾ।
ਆ ਦੁਖਣ ਸੁਖਣ ਨੂੰ ਕੋਈ ਇਹ ਰੱਬ ਨੇ ਉਹ ਕਰਿਆ, ਇਹ ਤਾਂ ਆਪ ਪੰਗੇ ਲਾਉਂਗੇ ਜਦੋਂ ਫਿਰ ਇਹੋ ਜਿਹਾ ਕੁਛ ਹੀ ਹੋਊਗਾ। ਗਦੌੜਾ ਵੱਜਿਆ ਇਹਦੇ।
ਨਾ ਸੱਟ ਫੇਟ ਜਿਹੜੀ ਰਲੀ ਹੋਵੇ ਭਾਈ, ਉਹ ਵੱਜ ਕੇ ਰਹਿੰਦੀ ਆ। ਇਹਦਾ ਕਿਹੜਾ ਜੀ ਕਰਦਾ ਸੀ ਵੀ ਮੈਂ ਸੱਟਾਂ ਖਾ ਕੇ ਘਰ ਨੂੰ ਜਾਵਾਂ।
ਉਹ ਜਦੋਂ ਦਿਨੇ ਝੁਲਸੀ ਫਿਰਦਾ ਫਿਰ ਸੱਟਾਂ ਹੀ ਵੱਜਣਗੀਆਂ, ਹੋਰ ਕੀ ਹੋਊਗਾ।
ਆਹ ਮਨਪ੍ਰੀਤ, ਚਾਹ ਦੀ ਘੁੱਟ ਬਣਾ ਦੇ ਭਾਈ ਹੁਣ।
ਬਣਾ ਦਿੰਨੀ ਆ ਮੰਮੀ ਜੀ।
ਉਹ ਕੀ ਗੱਲ ਹੋ ਗਈ ਤੈਨੂੰ, ਐਂ ਕਿਉਂ ਮੂੰਹ ਕੀਤਾ? ਮਰਿਆ ਨਹੀਂ ਮੈਂ, ਜਿਉਣਾ ਹੀ ਆ ਹਜੇ।
ਆਕਾਸ਼, ਮੈਂ ਤੁਹਾਨੂੰ ਕੀ ਕਿਹਾ? ਮੈਂ ਤਾਂ ਕੁਝ ਵੀ ਨਹੀਂ ਬੋਲੀ ਤੁਹਾਨੂੰ।
ਡੁੱਸ ਡੁੱਸ ਜੀ ਕਰੀ ਜਾਂਦੀ ਆ ਸਰਾਣੇ ਖੜੀ।
ਨਾ ਹੁਣ ਤਾਂ ਨਹੀਂ ਕੁਛ ਬੋਲੀ, ਜਾਂਦੇ ਨੂੰ ਬਥੇਰਾ ਉੱਥੇ ਟੋਕਾ ਟਾਕੀ ਮਗਰੋਂ ਕਰੀ ਸੀ, ਮੈਨੂੰ ਪਤਾ ਸਾਰਾ।
ਚਾਹ ਬਣਾ ਲਿਆ ਚਾਹ। ਉਹ ਬਾਜ ਮਾਰੀ ਸੀ ਬੇਬੇ ਨੇ, ਜੇ ਨਾ ਆਵਾਜ਼ ਮਾਰਦੀ ਜਾਂਦੇ ਨੂੰ ਤਾਂ ਬਸ।
ਹਾਂ, ਮਾੜੇ ਸਗਣ ਕਰਦੀ ਆ ਇਹ ਸਾਰਾ ਦਿਨ ਕਲੈਣੀ।
ਹਾਂ, ਤੁਹਾਨੂੰ ਮੇਰੀਆਂ ਗਲਤੀਆਂ ਦਿਸਦੀਆਂ ਸਾਰੀਆਂ, ਇਹਨਾਂ ਦੀਆਂ ਗਲਤੀਆਂ ਨਾ ਕਦੇ ਵੀ ਦੇਖਿਓ ਮੰਮੀ ਤੁਸੀਂ ਵੀ।
ਨਾ ਇਹਨੇ ਕੀ ਗਲਤੀ ਕਰਤੀ? ਆ ਸੱਟ ਵੱਜ ਗਈ ਤੇ ਇਹਦੇ ਗਲਤੀ ਹੋ ਗਈ ਇਹ?
ਨਾ ਦਿਨੇ ਦਾਰੂ ਪੀਣੀ ਕਿੰਨੀ ਕੁ ਸਹੀ ਗੱਲ ਆ?
ਉਹ ਤਾਂ ਭਾਈ ਅਸੀਂ ਆਪਦੇ ਨੂੰ ਆਪੇ ਸਮਝਾਈ ਜਾਂਦੇ ਆ, ਤੇਰਾ ਵਿੱਚ ਬੋਲਣ ਦਾ ਕੰਮ ਨਹੀਂ।
ਜੇ ਇਹੋ ਜਿਹਾ ਕੁਝ ਕਰਨਗੇ ਨਾ ਤਾਂ ਫਿਰ ਇਹੋ ਜਿਹਾ ਕੁਝ ਹੀ ਹੋਊਗਾ ਇਹਨਾਂ ਨਾਲ।
ਹਾਂ, ਤੇਰੀ ਤਾਂ ਝੋਲੀ ਭਰ ਗਈ ਹੁਣ, ਇਹੋ ਜਿਹਾ ਕੁਛ ਹੋਊਗਾ। ਦੀਂਦੀ ਆ ਬੋਲਦੀ ਹਜੇ ਤੂੰ ਕਹਿਣਾ ਆ ਕਿ ਤੁਸੀਂ ਗਲਤ ਹੋਗੇ।
ਰੋਟੀ
ਉਹ ਫਿਰ ਉਹਦੀ ਗੱਲ ਸਹੀ ਆ, ਦਿਨੇ ਦਾਰੂ ਪੀਣ ਨੂੰ ਘੋੜੀ ਨਾ ਕਿਹੜਾ ਆਉਂਦਾ।
ਓ ਯਾਰ ਬਾਈ, ਜਦੋਂ ਰੋਟੀ ਨਹੀਂ ਚੱਜ ਨਾਲ ਮਿਲਦੀ, ਟਾਈਮ ਤੇ ਮਿਲਦੀ ਨਹੀਂ ਰੋਟੀ, ਬੰਦਾ ਦੱਸ ਕੀ ਕਰੇ, ਅੱਕਿਆ ਹੁਣ।
ਉਹ ਜਦੋਂ ਪੱਕੀਆਂ ਪਕਾਈਆਂ ਛੱਡ ਕੇ ਜਾਓਗੇ, ਉਹ ਹੁਣ ਤੁਹਾਡੇ ਮਗਰ ਦਾ ਟਿਫਨ ਨਾ ਚੱਕੀ ਫਿਰੇ ਯਾਰ।
ਚੱਕੀ ਫਿਰੇ ਨਾਲ ਨਾ।
ਤੂੰ ਬਾਹਲੀ ਸਹਿਜ ਹੀ ਨਾ ਦਿਆ ਕਰ ਉਹਨੂੰ, ਜਿਆਦੇ ਬੋਲਣ ਲੱਗ ਜੂ ਮੂਹਰੇ, ਫਿਰ ਇੱਥੇ ਜਿਆਦੇ ਕਲੇਸ਼ ਵਧੂਗਾ, ਮੈਂ ਤੈਨੂੰ ਦੱਸਾਂ।
ਲੱਗ ਜੂਗੀ, ਆਪਦੀਆਂ ਗਲਤੀਆਂ ਨਹੀਂ ਮੰਨਣੀਆਂ, ਦੂਜੇ ਨੂੰ ਮਾੜਾ
ਹਾਂ, ਮੰਨਣਗਾ ਨਹੀਂ ਮੈਂ।
ਓ ਯਾਰ ਚੰਗਾ, ਤੁਸੀਂ ਜਾਓ ਬਾਹਰ, ਮੈਨੂੰ ਕੱਲਾ ਛੱਡ ਦਿਓ।
ਕਹੀ ਜਾਣਾ। ਉਹ ਤਾਂ ਮੈਨੂੰ ਅਲੀ ਨੇ ਫੋਨ ਕਰਤਾ, ਮੈਂ ਚੱਕ ਲਿਆ ਆ।
ਯਾਰ ਮੈਨੂੰ ਕੱਲਾ ਛੱਡ ਦਿਓ ਬਾਈ, ਜਾ ਵੜੋ ਤੁਸੀਂ।
ਇਕੱਲਾ ਹੀ ਪਿਆ ਸੀ ਉੱਥੇ, ਚੱਕਿਆ ਤਾਂ ਹੈ ਨਹੀਂ ਕਿਸੇ ਨੇ, ਆ ਗਿਆ ਤਾਂ ਹੈ ਨਹੀਂ ਕੋਈ ਮੇਰੇ ਬਿਨਾ ਮਗਰ।
ਓ ਯਾਰ ਨਾ ਚੱਕ ਦੇ, ਇਹ ਤਾਂ ਮਰ ਹੀ ਜਾਂਦਾ ਮੈਂ।
ਕਿਉਂ ਮਰ ਜਾਂਦਾ? ਕੋਈ ਮਾੜਾ ਕੀਤਾ ਕਿਸੇ ਦਾ?
ਉਹ ਤਾਂ ਜਿਉਂਦਾ ਰਹੇ ਅਲੀ ਵਿਚਾਰਾ ਪਸ਼ੂ ਲਈ ਜਾਂਦਾ ਸੀ, ਉਹਨੇ ਫੋਨ ਕਰਤਾ ਮੈਂ ਚੱਕ ਲਿਆ ਆ, ਨਹੀਂ ਉੱਥੇ ਮੂੰਹ ਸੁੱਕ ਜਾਂਦਾ ਪਏ ਦਾ।
ਚੱਲ ਪੁੱਤ, ਉਹ ਤਾਂ ਵਧੀਆ ਕੀਤਾ ਤੂੰ ਤੇ ਵਧੀਆ ਉਹਨੇ ਕੀਤਾ ਵਿਚਾਰੇ ਨੇ ਅਲੀ ਨੇ ਜਿਹੜਾ ਤੈਨੂੰ ਦੱਸਤਾ। ਤੇ ਲਿਆਉਣਾ ਹੀ ਸੀ ਫਿਰ, ਹੋਰ ਸੱਤ ਬਗਾਨਾ ਕੌਣ ਲੈ ਕੇ ਆਉਂਦਾ? ਆਪਦਾ ਹੀ ਲਿਆਉਂਦਾ ਹੁੰਦਾ ਚੱਕ ਕੇ।
ਯਾਰ ਬੇਬੇ ਚੁੱਪ ਕਰ ਜੋ, ਪੈ ਜਾਣ ਦੋ ਮੈਨੂੰ, ਅੱਗੇ ਮੇਰਾ ਸਿਰ ਦੁਖੀ ਜਾਂਦਾ।
ਇੱਕ ਤਾਂ ਜਵਾਕ ਦੇ ਸੱਟ ਵੱਜ ਗਈ, ਉੱਤੋਂ ਸੌ ਸੌ ਕੁਛ ਉਹਨੂੰ ਸੁਣਾਈ ਜਾਂਦਾਗਾ।
ਉਹ ਸੱਟ ਕਿਹੜਾ ਕਿਸੇ ਨੇ ਮਾਰੀ ਆ, ਆਪਦੇ ਕਰਤੂਤੀ ਵੱਜੀ ਆ।
ਜਾ ਵਗ ਜਾ, ਕਰ ਲੈ ਕੰਮ ਤੂੰ। ਵੱਜੀ ਆ ਕਰਤੂਤੀ।
ਪਤਾ ਐ ਮੰਨ ਲਓ ਵੀ ਬਚਤ ਰਹੇਗੀ, ਉਹਨੇ ਦੱਸਤਾ।
ਹਾਂ, ਆਪਦੇ ਉਹਦੇ ਸਾਹਮਣੇ ਲੱਗਿਆ ਪਿਆ ਬੋਲਣ, ਸਵੇਰ ਨੂੰ ਉਹ ਜੀਭ ਕੱਢੂਗੀ ਐਡੀ।
ਉਹੀ ਤਾਂ ਗੱਲ ਆ ਬੇਬੇ।
ਅਸਲ ਤਾਂ ਇਹੀ ਬੋਲਣ ਲਾਉਂਦਾ ਉਹਨੂੰ। ਵੇਖ ਲੈ ਹੁਣ ਅੱਗੇ ਨਾਲੋਂ ਕਿੰਨਾ ਬੋਲਣ ਲੱਗ ਗਈ ਐ।
ਤੇ ਹੋਰ ਮੈਂ ਤੈਨੂੰ ਸਮਝਾਇਆ ਤਾਂ ਸੀਗਾ ਵੀ ਇਹਨੂੰ ਕਿਹਾ ਕਰ ਮਗਰੋਂ ਆਵਾਜ਼ ਨਾ ਮਾਰਿਆ ਕਰੇ, ਰੋਜ਼ ਦਾ ਕੰਮ ਹੈ ਇਹਦਾ।
ਮੈਂ ਤਾਂ ਤੇਰੇ ਗਏ ਮਗਰੋਂ ਬਥੇਰੀ ਛੋਤ ਲਾਹੀ ਐ। ਮਾਂ ਨਾਲ ਲੱਗੀ ਪਈ ਐ ਫੋਨ ਤੇ, ਕੰਮ ਸਾਰਾ ਉਵੇਂ ਜ਼ਿਕਰ ਪਿਆ। ਚਾਰ ਪੰਜ ਵਾਰੀ ਫੋਨ ਲਾਉਂਦੀ ਐ ਇਹਦੀ ਮਾਂ। ਮੈਂ ਤਾਂ ਬਥੇਰਾ ਹੀ ਹਿਜਾ ਲਾਉਂਦੀ ਆ ਪੁੱਤ ਸਾਰਾ ਦਿਨ, ਪਰ ਇਹ ਨਹੀਂ ਗੌਲਦੀ, ਪਤਾ ਨਹੀਂ ਕਿਹੋ ਜਿਹੀ ਨਿੱਡਰ ਐ ਇਹ।
ਚੱਲ ਛੱਡ ਪਰੇ।
ਚੱਲ ਕੋਈ ਨਹੀਂ, ਤੂੰ ਆਰਾਮ ਕਰ ਲੈ, ਮੈਂ ਦੇਖਦੀ ਆ ਚਾਹ ਦੀ ਘੁੱਟ ਬਣਾਈ ਐ ਕਿ ਨਹੀਂ। ਕੰਬਲ ਲਿਆ ਕੇ ਦਿੰਨੀ ਆ ਨਾਲ ਤੇਰੇ ਉੱਤੇ। ਕਿੱਥੋਂ ਜਵਾਕ ਦੇ ਜਿਹੜੀ ਰਲੀ ਸੀ ਆ ਕੇ ਵੱਜ ਕੇ ਹਟੀ।
ਆ ਦੇਖ ਲੈ ਬੇਬੇ, ਹੈ ਜੇ ਆ ਕੋਈ ਪੈਸੇ ਧੇਲੇ ਵਾਲੀ ਵੱਡੀ ਲਿਆਂਦੀ ਹੁੰਦੀ ਵੱਡੇ ਘਰ ਦੀ ਤੇ ਆਹ ਕੁਛ ਕਰਦੀ? ਉਹ ਦੇਖ ਲੈ ਕਿਵੇਂ ਸਾਂਭਦੀ ਆ ਉਹਨੂੰ ਜਿਹਨੂੰ ਤੁਸੀਂ ਮਾੜਾ ਕਹਿੰਦੇ ਸੀ। ਉਹ ਦੇਖ ਲੈ ਲੱਗੀ ਪਈ ਆ ਨਾ ਮਾਲਸ਼ਾਂ ਕਰਨ ਸਾਰਾ ਦਿਨ, ਤੁਸੀਂ ਮਾੜੀ ਬਣਾ ਰੱਖੀ ਸੀ ਉਹ।
ਗੱਲ ਤਾਂ ਤੇਰੀ ਠੀਕ ਹੈ ਪੁੱਤ, ਜਿੱਥੇ ਬੰਦਾ ਕੰਮ ਆਉਂਦਾ ਕਹਿੰਦੇ ਨਾ, ਉੱਥੇ ਪੈਸਾ ਨਹੀਂ ਕੰਮ ਆਉਂਦਾ। ਇੱਥੇ ਆਪਾਂ ਪੈਸਾ ਕੀ ਕਰਨਾ ਸੀ ਜੇ ਮੰਜੇ 'ਚ ਪਿਆ ਚੁੱਕੀ ਜਾਂਦਾ ਤੇ ਇਹਨੂੰ ਪਾਣੀ ਦੀ ਘੁੱਟ ਵੀ ਨਾ ਦਿੰਦੀ। ਠੀਕ ਕਹਿੰਦਾ ਸੀ ਤੂੰ, ਮੈਂ ਹੀ ਗਲਤ ਸੀ ਪੁੱਤ। ਚੱਲ
ਉਹ ਸੋਨੂੰ ਤਾਂ ਇੱਕ ਪੈਸਾ ਦਿੰਦਾ ਸੀ ਇਕੱਲਾ, ਗਧੇ ਘੋੜੇ ਦਾ ਮੁੱਲ ਇੱਕ ਹੀ ਕਰ ਰੱਖਿਆ ਸੀ ਤੁਸੀਂ ਤਾਂ।
ਚੱਲ ਪੁੱਤ, ਇਹ ਤਾਂ ਬਾਹਲੀ ਸੋਹਣੀ ਗੱਲ ਹੈ ਜਿਹੜੀ ਆਪਣੇ ਸਾਰੇ ਟੱਬਰ ਦਾ ਫਿਕਰ ਕਰਨ ਵਾਲੀ ਆਪਾਂ ਨੂੰ ਮਿਲ ਗਈ, ਤੇ ਜਿਉਂਦੀ ਵਸਦੀ ਰਵੇ ਵਿਚਾਰੀ।
ਆਹੋ ਜਾ ਜਾ ਵੜਾ ਲੈ ਲਾ ਪਤਾ।
ਬਸ ਕਰ ਮਨਪ੍ਰੀਤ।
ਮੈਨੂੰ ਮਾਫ ਕਰ ਦੇ ਮਨਪ੍ਰੀਤ, ਤੂੰ ਮੇਰੀ ਕਿੰਨੀ ਸੇਵਾ ਕਰਦੀ ਐ ਤੇ ਮੈਂ ਤੈਨੂੰ ਗਲਤ ਸਮਝਦਾ ਰਹਿੰਦਾ ਸੀ।
ਇਹੀ ਤਾਂ ਆਪਾਂ ਗਲਤੀ ਕੀਤੀ ਆ ਪੁੱਤ, ਵੀ ਆਪਾਂ ਇਹਨੂੰ ਪਰਖ ਨਹੀਂ ਸਕੇ। ਆਹ ਟਾਈਮ ਦੇ ਵਿੱਚ ਦੇਖ ਲੈ ਆਪਾਂ ਪੈਸਾ ਕੀ ਕਰਨਾ ਸੀ। ਇੰਨੀ ਤੇਰੀ ਸੇਵਾ ਕਰਦੀ ਐ, ਦਵਾਈ ਬੂਟੀ ਤੈਨੂੰ ਤਾਂ ਟਾਈਮ ਸਿਰ ਦਿੰਦੀ ਐ, ਹੈ ਦੇਖ ਮਾਲਸ਼ ਕਰਦੀ ਐ, ਤੇ ਏਦੂ ਉੱਤੇ ਆਪਾਂ ਨੂੰ ਕੀ ਚਾਹੀਦਾ? ਇਹ ਤਾਂ ਆਪਾਂ ਕਮਲੇ ਸੀ ਜਿਹੜੇ ਇਹਨੂੰ ਸਾਰਾ ਦਿਨ ਬੁਰਾ ਭਲਾ ਕਹਿੰਦੇ ਸੀਗੇ।
ਉਹੀ ਤਾਂ ਗੱਲ ਹੈ ਬੇਬੇ, ਮੈਨੂੰ ਤਾਂ ਆਪ ਅੱਜ ਅਕਲ ਆਈ ਐ। ਮੈਂ ਸੋਚਿਆ ਮੈਂ ਉਹੀ ਇਹਨੂੰ ਇੰਨਾ ਕੁਝ ਬੋਲਦਾ ਰਿਹਾ, ਪਰ ਅੱਜ ਤੱਕ ਕਦੇ ਇਹਨੇ ਮੈਨੂੰ ਕੋਈ ਨਹੀਂ ਕਿਹਾ।
ਮੈਂ ਤਾਂ ਆਪ ਪੁੱਤ ਕਮਲੀ ਸੀ, ਮੈਂ ਐਵੇਂ ਦੇਣ ਲੈਣ ਦਾਜ ਪਿੱਛੇ ਆ ਚਾਰ ਚੁੰਨੀਆਂ ਪਿੱਛੇ ਮੈਂ ਮਗਰ ਪਈ ਰਹਿੰਦੀ ਸੀ ਸਾਰਾ ਦਿਨ ਇਹਦੇ ਜਵਾਕੜੀ ਦੇ। ਮਨਪ੍ਰੀਤ, ਮੈਨੂੰ ਮਾਫ ਕਰ ਦੇ ਪੁੱਤ, ਮੈਂ ਤੈਨੂੰ ਬਹੁਤ ਬੁਰਾ ਭਲਾ ਬੋਲਦੀ ਰਹੀ ਹਾਂ ਪੁੱਤ।
ਮੰਮੀ, ਤੁਸੀਂ ਮੇਰੇ ਅੱਗੇ ਹੱਥ ਨਾ ਜੋੜੋ, ਤੁਸੀਂ ਤਾਂ ਮੇਰੇ ਤੋਂ ਵੱਡੇ ਹੋ ਨਾ, ਨਾਲੇ ਮੈਂ ਤਾਂ ਕਦੇ ਕਿਸੇ ਵੀ ਗੱਲ ਦਾ ਬੁਰਾ ਨਹੀਂ ਮੰਨਿਆ ਤੁਹਾਡੀ ਦਾ।
ਪਰ ਸਾਨੂੰ ਲੱਗਦਾ ਪੁੱਤ ਹੁਣ ਵੀ ਅਸੀਂ ਤੇਰੇ ਨਾਲ ਬਹੁਤ ਗਲਤ ਕੀਤਾ।
ਮੰਮੀ, ਕਹਿੰਦੇ ਹੁੰਦੇ ਆ ਨਾ, ਜੇ ਅੱਗੋਂ ਇੱਕ ਜਣਾ ਗੁੱਸੇ 'ਚ ਬੋਲਦਾ ਹੈ ਜਾਂ ਉੱਚੀ ਆਵਾਜ਼ 'ਚ ਗੱਲ ਕਰਦਾ ਹੈ, ਤਾਂ ਦੂਜੇ ਨੂੰ ਨਿਮਕੇ ਰਹਿਣਾ ਚਾਹੀਦਾ ਹੈ। ਤਾਂ ਕਰਕੇ ਮੈਂ ਕਦੇ ਵੀ ਤੁਹਾਡੇ ਦੋਵਾਂ ਅੱਗੇ ਬੋਲੀ ਨਹੀਂ ਸੀ। ਮੈਨੂੰ ਇਹ ਸੀ ਵੀ ਜੇ ਕਦੇ ਕਤਾਈ ਮੈਂ ਬੋਲ ਪਈ ਤਾਂ ਆਪਣੇ ਰਿਸ਼ਤੇ 'ਚ ਹੋਰ ਤਰੇੜ ਆਊਗੀ। ਨਾਲੇ ਮੈਨੂੰ ਉਧਰਲੀ ਮੰਮੀ ਨੇ ਇੱਕ ਹੀ ਗੱਲ ਸਿਖਾਈ ਸੀ ਵੀ ਜੇ ਰਿਸ਼ਤੇ 'ਚ ਇੱਕ ਵਾਰੀ ਗੱਠ ਆ ਜੇ ਨਾ, ਉਹ ਸਾਰੀ ਉਮਰ ਰੜਕਦੀ ਰਹਿੰਦੀ ਹੈ। ਨਾਲੇ ਆਪਾਂ ਨੂੰ ਰਿਸ਼ਤਾ ਤੋੜਨ ਦੀ ਬਜਾਏ ਨਾ ਰਿਸ਼ਤਾ ਜੋੜਨ ਤੇ ਜ਼ਿਆਦਾ ਜ਼ੋਰ ਦੇਣਾ ਚਾਹੀਦਾ। ਜੇ ਮੈਂ ਤੁਹਾਡੇ ਵਾਂਗੂ ਚੱਲਦੀ ਤਾਂ ਸ਼ਾਇਦ ਆਪਣਾ ਰਿਸ਼ਤਾ ਕਦੋਂ ਦਾ ਖਤਮ ਹੋ ਜਾਂਦਾ।
ਹਾਂ ਪੁੱਤ, ਜੇ ਤੂੰ ਸਬਰ ਰੱਖਿਆ ਤਾਂ ਹੀ ਆਪਣੇ ਘਰੇ ਟਿਕਾ ਰਿਹਾ, ਨਹੀਂ ਆਪਣਾ ਰਿਸ਼ਤਾ ਤਾਂ ਖਰਾਬ ਹੋਣ ਤੇ ਆ ਹੀ ਗਿਆ ਸੀ। ਕਿਉਂ ਅਸੀਂ ਤਾਂ ਮਾਂ ਪੁੱਤ ਇੱਕ ਪਾਸੇ ਸੀ, ਸਾਰਾ ਦਿਨ ਤੈਨੂੰ ਹੀ ਬੁਰਾ ਭਲਾ ਕਹਿੰਦੇ ਸੀ, ਤੇ ਕਾਲੇ ਨੇ ਸਾਨੂੰ ਬਹੁਤ ਸਮਝਾਇਆ ਸੀ, ਪਰ ਉਸ ਟਾਈਮ ਅਸੀਂ ਗੱਲ ਨਹੀਂ ਸੁਣੀ ਉਹਦੀ। ਪਰ ਹੁਣ ਸਾਡੀਆਂ ਅੱਖਾਂ ਖੁੱਲ ਗਈਆਂ, ਹੁਣ ਤੈਨੂੰ ਆਪਦੀ ਧੀ ਬਣਾ ਕੇ ਰੱਖੂੰਗੀ ਮੈਂ।
ਮਾਫ ਕਰ ਦੇ ਮਨਪ੍ਰੀਤ ਮੈਨੂੰ ਵੀ, ਮੈਂ ਤਾਂ ਆਪ ਬੇਬੇ ਮਗਰ ਲੱਗ ਗਿਆ ਸੀ। ਨਾਲੇ ਹੁਣ ਮੈਨੂੰ ਪੂਰੀ ਸਮਝ ਆ ਗਈ ਕਿ ਜਿਹੜੇ ਪੈਸੇ ਨਾਲ ਉਹ ਕਮਾਏ ਰਿਸ਼ਤੇ ਹੁੰਦੇ ਆ ਨਾ, ਉਹ ਥੋੜੇ ਟਾਈਮ ਦੇ ਹੁੰਦੇ ਆ, ਤੇ ਜਿਹੜੇ ਆ ਪਿਆਰ ਦੇ ਰਿਸ਼ਤੇ ਹੁੰਦੇ ਆ, ਉਹਦਾ ਟਾਈਮ ਤੇ ਉਹਦੀ ਉਮਰ ਜ਼ਿਆਦਾ ਹੁੰਦੀ ਆ।
ਇਸੇ ਨੂੰ ਕਹਿੰਦੇ ਆ ਪੁੱਤ ਮਜ਼ਬੂਤ ਰਿਸ਼ਤਾ। ਤੇ ਨਾਲੇ ਮੈਂ ਤੈਨੂੰ ਐ ਸਮਝਾਉਣੀ ਆ ਵੀ ਅੱਜ ਤੋਂ ਬਾਅਦ ਤੂੰ ਸ਼ਰਾਬ ਨਹੀਂ ਪੀਣੀ, ਠੀਕ ਹੈ? ਆਪਦੇ ਘਰੇ ਖੁਸ਼ ਰਹਿਣਾ ਤੇ ਖੁਸ਼ ਰੱਖਣਾ ਮਨਪ੍ਰੀਤ ਨੂੰ।
ਠੀਕ ਹੈ ਬੇਬੇ।
ਠੀਕ ਹੈ ਨਾ? ਆਪਾਂ ਅੱਜ ਤੋਂ ਬਾਅਦ ਕੋਈ ਕਲੇਸ਼ ਨਹੀਂ ਕਰਨਾ ਆਪਣੇ ਘਰੇ। ਮਨਪ੍ਰੀਤ, ਚਾਹ ਬਣਾ ਲਾ ਤੂੰ ਪੁੱਤ ਹੁਣ, ਫਿਰ ਸਾਰੇ ਜਣੇ ਇਕੱਠੇ ਬਹਿ ਕੇ ਪੀਵਾਂਗੇ।
ਹਾਂਜੀ ਮੰਮੀ।